ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਦੀਪ ਸਿੰਘ ਦਿਓਲ ਵੱਲੋਂ ਅਚਾਨਕ ਧੂਰੀ ਦੇ ਸਰਕਾਰੀ ਹਸਪਤਾਲ ਦਾ ਦੌਰਾ ਕੀਤਾ ਗਿਆ ਅਤੇ ਮਰੀਜ਼ਾਂ ਨਾਲ ਗੱਲਬਾਤ ਕੀਤੀ ਗਈ, ਜਿਸ ਨੂੰ ਲੈ ਕੇ ਰਣਦੀਪ ਸਿੰਘ ਦਿਓਲ ਨੇ ਕਿਹਾ ਕਿ ਮੌਜੂਦਾ ਸਰਕਾਰ ਵੱਲੋਂ ਮੁਹੱਲਾ ਕਲੀਨਿਕ ਤਾਂ ਖੋਲ੍ਹੇ ਜਾ ਰਹੇ ਹਨ, ਪਰ ਸਰਕਾਰੀ ਹਸਪਤਾਲਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਮਰੀਜ਼ਾਂ ਦਾ ਇਲਾਜ ਕਰਨ ਵਾਲਾ ਹਸਪਤਾਲ ਖੁਦ ਬਿਮਾਰ ਦਿਖਾਈ ਦੇ ਰਿਹਾ ਹੈ।
ਦੇਖੋ, ਜਿਹੜਾ ਇਹ ਧੂਰੀ ਦਾ ਸਿਵਲ ਹਸਪਤਾਲ ਹੈ, ਤਾਂ ਕਰਕੇ ਇਹਦੀ ਵਿਸ਼ੇਸ਼ਤਾ ਹੋ ਜਾਂਦੀ ਹੈ ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਆਪਣਾ ਹਲਕਾ ਹੈ। ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹਨਾਂ ਨੇ ਬੜੇ ਵੱਡੇ ਦਾਅਵੇ ਕੀਤੇ ਸੀ ਕਿ ਜਿਹੜਾ ਸਿਹਤ ਨੂੰ ਰਿਲੇਟਡ ਕੰਮ ਹੈ ਜਾਂ ਸਿਹਤ ਦਾ ਮਾਡਲ ਦਿੱਲੀ ਦਾ ਪੇਸ਼ ਕੀਤਾ ਗਿਆ ਸੀ, ਤਾਂ ਉਹ ਕਹਿੰਦੇ ਸੀ ਵੀ ਅਸੀਂ ਸਿਹਤ ਨੂੰ ਬਹੁਤ ਅੱਛਾ ਕਰ ਦਾਂਗੇ, ਸਿਹਤ ਸਹੂਲਤਾਂ ਨੂੰ ਬੜਾ ਬੜਾਵਾ ਦੇ ਦਾਂਗੇ। ਤੇ ਬਹੁਤ ਸਮੇਂ ਤੋਂ ਪਰ ਕੁਝ ਦਿਖਾਈ ਨਹੀਂ ਦਿੱਤਾ ਇੱਥੇ। ਉਹ ਤੋਂ ਬਾਅਦ ਹੁਣ ਜਨਵਰੀ ਦੇ ਵਿੱਚ ਬੜਾ ਵੱਡਾ ਦਾਅਵਾ ਕੀਤਾ ਗਿਆ ਸੀ ਭਗਵੰਤ ਮਾਨ ਹੋਰਾਂ ਵੱਲੋਂ ਕਿ 26 ਜਨਵਰੀ ਤੋਂ ਬਾਅਦ ਹਰ ਇੱਕ ਦਵਾਈ, ਹਰ ਇੱਕ ਟੈਸਟ ਹਸਪਤਾਲ ਦੇ ਵਿੱਚ ਹੋਇਆ ਕਰੂਗਾ। ਤੇ ਅੱਜ ਤੇ ਕੱਲ ਅਸੀਂ ਦੇਖਿਆ ਕਿ ਜਿਹੜੇ ਹਸਪਤਾਲ ਦੇ ਵਿੱਚ ਮਰੀਜ਼ ਨੇ, ਇੱਕ ਤਾਂ ਉਹਨਾਂ ਨੂੰ ਦਵਾਈਆਂ ਨਹੀਂ ਮਿਲ ਰਹੀਆਂ, ਜਿਹੜੇ ਡਾਕਟਰ ਨੇ ਉਹ ਦਵਾਈ ਜਿਹੜੀ ਲਿਖਦੇ ਆ ਉਹ ਮਿਲਦੀ ਨਹੀਂ। ਤੇ ਭਗਵੰਤ ਮਾਨ ਨੇ ਕੀ ਕਿਹਾ ਸੀ ਕਿ ਅਗਰ ਦਵਾਈ ਨਹੀਂ ਮਿਲਦੀ ਤਾਂ ਡਾਕਟਰ ਜਾ ਕੇ ਆਪ ਬਾਹਰੋਂ ਦਵਾ ਕੇ ਲੈ ਕੇ ਆਇਆ ਕਰਨਗੇ। ਕੁਝ ਨਹੀਂ ਹੋ ਰਿਹਾ ਉਹਦਾ, ਤੁਸੀਂ ਵੀ ਦੇਖਿਆ, ਉਹ ਅਸੀਂ ਵੀ ਦੇਖਿਆ, ਗੱਲਬਾਤ ਵੀ ਕੀਤੀ ਆ ਮਰੀਜ਼ਾਂ ਦੇ ਨਾਲ, ਕੋਈ ਟੈਸਟ ਨਹੀਂ ਹੋ ਰਿਹਾ। ਇੱਕ ਇੱਥੇ ਬੋਰਡ ਲੱਗੇ ਹੁੰਦੇ ਸੀ, ਮੇਰੇ ਖਿਆਲ ਹੁਣ ਤਾਂ ਸ਼ਾਇਦ ਦਿਖਾਈ ਨਹੀਂ ਦਿੱਤੇ, ਕਿ ਸ਼ਾਇਦ ਬੈਕ ਸਾਈਡ ਤੇ ਲੱਗੇ ਹੋਏ ਆ ਕਿ ਜੀ ਅਗਰ ਤੁਸੀਂ ਅਲਟਰਾਸਾਊਂਡ ਕਰਾਉਣਾ ਹੈ ਤਾਂ ਸਰਕਾਰ ਵੱਲੋਂ ਕੁਝ ਨਿਸ਼ਚਿਤ ਹੋ ਗਈਆਂ ਲੈਬਾਂ ਬਾਹਰ, ਕਿਉਂਕਿ ਹਸਪਤਾਲ ਦੇ ਵਿੱਚ ਤਾਂ ਹੈ ਨਹੀਂ। ਅਸੀਂ ਵੀ ਮਿੰਨਤਾਂ ਕਰ ਕਰ ਹਟ ਗਏ ਵੀ ਭਗਵੰਤ ਮਾਨ ਸਾਹਿਬ ਤੁਸੀਂ ਮੁੱਖ ਮੰਤਰੀ ਹੋ, ਘੱਟੋ ਘੱਟ ਅਲਟਰਾਸਾਊਂਡ ਮਸ਼ੀਨ ਤਾਂ ਹਸਪਤਾਲ ਦੇ ਵਿੱਚ ਹੋਣੀ ਚਾਹੀਦੀ ਹੈ। ਹਸਪਤਾਲ ਦੇ ਵਿੱਚ ਤਾਂ ਅਲਟਰਾਸਾਊਂਡ ਮਸ਼ੀਨ ਪਹਿਲਾਂ ਪਈ ਸੀ, ਪਰ ਉਹਨੂੰ ਕੋਈ ਟੈਸਟ ਕਰਨ ਵਾਸਤੇ ਡਾਕਟਰ ਨਹੀਂ ਹੈ ਤੇ ਕੁਝ ਨਹੀਂ ਹੋਇਆ। ਇੱਕ ਹੋਰਡਿੰਗ ਜ਼ਰੂਰ ਲਾਇਆ ਗਿਆ ਕਿ ਬਾਹਰ ਜਾ ਕੇ ਲੈਬ ਤੋਂ ਤੁਸੀਂ ਕਰਾ ਲਓ ਤੇ ਸਰਕਾਰ ਪੈਸੇ ਦੇਊਗੀ। ਤੇ ਕੱਲ ਉਹਦਾ ਵੀ ਪਤਾ ਲੱਗਿਆ ਜਦੋਂ ਉਹ ਲੈਬ ਵਾਲਿਆਂ ਨਾਲ ਗੱਲ ਕਰੀ, ਮਰੀਜ਼ ਕਹਿੰਦੇ ਵੀ ਅਸੀਂ ਜਾਂਦੇ ਹਾਂ ਜਦੋਂ ਲੈਬ ਤੇ, ਤਾਂ ਲੈਬ ਵਾਲੇ ਸਾਨੂੰ ਕਹਿੰਦੇ ਵੀ ਸਾਨੂੰ 4 ਮਹੀਨੇ ਤੋਂ ਸਰਕਾਰ ਨੇ ਪੈਸੇ ਨਹੀਂ ਦਿੱਤੇ ਜਿਹੜੇ ਅਸੀਂ ਟੈਸਟ ਕਰ ਰਹੇ ਹਾਂ। ਉਹਨਾਂ ਨੇ ਸਾਫ਼ ਕੋਰਾ ਜਵਾਬ ਦੇ ਦਿੱਤਾ ਵੀ ਅਸੀਂ ਕੋਈ ਟੈਸਟ ਨਹੀਂ ਕਰਦੇ। ਤੇ ਮਤਲਬ ਕੀ ਨਿਕਲਦਾ ਕਿ ਭਗਵੰਤ ਮਾਨ ਦਾ ਖੁਦ ਦਾ ਜ਼ਿਲ੍ਹਾ, ਭਗਵੰਤ ਮਾਨ ਦਾ ਖੁਦ ਦਾ ਹਲਕਾ, ਭਗਵੰਤ ਮਾਨ ਦਾ ਖੁਦ ਦਾ ਹਸਪਤਾਲ ਵੀ ਜੇ ਕਹਿ ਦਈਏ ਤਾਂ ਇੱਥੇ ਹੀ ਲੋਕ ਖੱਜਲ ਖਵਾਰ ਹੋ ਰਹੇ ਆ, ਕੋਈ ਸਿਹਤ ਸਹੂਲਤ ਨਹੀਂ ਮਿਲ ਰਹੀ, ਕੁਝ ਨਹੀਂ ਹੋ ਰਿਹਾ। ਸਿਹਤ ਸਹੂਲਤ ਦੇ ਨਾਮ ਦੇ ਉੱਤੇ ਸਿਰਫ ਆਪਦੀਆਂ ਫੋਟੋਆਂ ਚਿਪਕਾਈਆਂ ਹੋਈਆਂ ਨੇ ਮੁਹੱਲਾ ਕਲੀਨਿਕਾਂ ਦੇ ਉੱਤੇ, ਜਿਨ੍ਹਾਂ ਦਾ ਨਾਮ ਅੱਜ ਕੱਲ੍ਹ ਬਦਲ ਕੇ ਆਮ ਆਦਮੀ ਕਲੀਨਿਕ ਰੱਖ ਰੱਖਿਆ ਇਹਨਾਂ ਨੇ। ਉੱਥੇ ਕੀ ਹੁੰਦਾ, ਤੁਸੀਂ 10-20 ਰੁਪਏ ਦੀ ਦਵਾਈ ਜਿਹੜੀ ਮੈਡੀਕਲ ਸ਼ਾਪ ਤੋਂ ਜਾ ਕੇ ਲੈ ਲੈਂਦੇ ਹੋ, ਉਹ ਤੁਹਾਨੂੰ 10-20 ਰੁਪਏ ਦੀ ਦਵਾਈ ਮਿਲ ਜਾਂਦੀ ਹੈ। ਤੇ ਜੇ ਤੁਸੀਂ ਕੋਈ ਟੈਸਟ ਕਰਾਉਣਾ ਹੁੰਦਾ, ਉਹਦੀ 3-3 4-4 ਦਿਨ ਰਿਪੋਰਟ ਨਹੀਂ ਆਉਂਦੀ। ਕਿਹੜੀ ਸਿਹਤ ਸਹੂਲਤ ਹੈ ਇਹ? ਤਾਂ ਇਸੇ ਦਾ ਜਵਾਬ ਲੈਣ ਵਾਸਤੇ ਅੱਜ ਇੱਥੇ ਪਹੁੰਚੇ ਸੀ। ਤੇ ਇਹ ਤੋਂ ਵੀ ਉੱਪਰ ਦੀ ਬੜੀ ਤਰਾਸਦੀ ਹੋਈ ਹੈ ਸੰਗਰੂਰ ਜ਼ਿਲ੍ਹੇ ਦੇ ਨਾਲ ਕਿ ਜਿਹੜੇ ਐਕਸਾਈਜ਼ ਮਿਨਿਸਟਰ ਨੇ, ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ, ਉਹਨਾਂ ਦੇ ਹਲਕੇ ਦੇ ਵਿੱਚ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ ਜ਼ਹਿਰੀਲੀ ਸ਼ਰਾਬ ਪੀ ਕੇ, ਕਿਉਂਕਿ ਖੁਦ ਦਾ ਡਿਪਾਰਟਮੈਂਟ ਹੈ ਜਿਹੜਾ ਸ਼ਰਾਬ ਦਾ ਵਿਤਰਨ ਹੈ ਜਾਂ ਸ਼ਰਾਬ ਦੀ ਜਿਹੜੀ ਸਾਰੀ ਪ੍ਰਣਾਲੀ ਹੈ, ਉਹਨੂੰ ਐਕਸਾਈਜ਼ ਡਿਪਾਰਟਮੈਂਟ ਦੇਖਦਾ। ਖੁਦ ਦਾ ਉਹਨਾਂ ਦਾ ਡਿਪਾਰਟਮੈਂਟ ਹੈ, ਖੁਦ ਦਾ ਉਹਨਾਂ ਦਾ ਹਲਕਾ, ਲੋਕਾਂ ਨੇ ਵੱਡੇ ਮਾਰਜਨ ਦੇ ਨਾਲ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਕੇ ਮੰਤਰੀ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ। ਪਰ ਉਹ ਲੋਕ ਅੱਜ ਆਮ ਲੋਕਾਂ ਦੀ ਗੱਲਾਂ ਕਰਨ ਵਾਲੇ ਖਾਸ ਬਣ ਕੇ ਬੈਠੇ ਹੋਏ ਆ। ਉਹਨਾਂ ਨੂੰ ਸਮਾਂ ਨਹੀਂ ਮਿਲਿਆ ਉਹ ਲੋਕਾਂ ਨੂੰ ਮਿਲਣ ਦਾ ਜਿਨ੍ਹਾਂ ਦੇ 17 18 ਲੋਕਾਂ ਦੀ ਅਜੇ ਤੱਕ ਮੌਤ ਹੋ ਚੁੱਕੀ ਹੈ। ਇਹ ਵੀ ਮੁੱਦਾ ਸੀ ਤੇ ਖਾਸ ਕਰਕੇ ਹਸਪਤਾਲ ਦਾ ਮੁੱਦਾ ਸੀ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।